ਤਰਨ ਤਾਰਨ ਦੇ ਪਿੰਡ ਮੱਲੀਆਂ ਵਿਖੇ ਦੋ ਭਰਾਵਾਂ ਵੱਲੋਂ ਕਰਜ਼ਾ ਚੁੱਕ ਕੇ 3 ਏਕੜ ਜ਼ਮੀਨ ਦੇ ਉੱਪਰ ਕਣਕ ਦੀ ਫਸਲ ਕੀਤੀ ਗਈ ਸੀ, ਪਰ ਟਰਾਂਸਫਾਰਮਰ ਤੋਂ ਡਿੱਗੀ ਚੰਗਿਆੜੀ ਨੇ ਉਹਨਾਂ ਦੇ ਸੁਪਨਿਆਂ ਸਮੇਤ ਫਸਲ ਨੂੰ ਵੀ ਤਬਾਹ ਕਰ ਦਿੱਤਾ। ਪੀੜਤਾਂ ਨੇ ਕਿਹਾ ਕਿ ਉਹਨਾਂ ਦਾ 1.5 ਤੋਂ 2 ਲੱਖ ਰੁਪਏ ਦਾ ਨੁਕਸਾਨ ਹੋਇਆ ਹੈ। ਪਹਿਲਾਂ ਹੀ ਉਹਨਾਂ ਦੇ ਪਰਿਵਾਰ ਦੇ ਹਾਲਾਤ ਮਾੜੇ ਸਨ ਅਤੇ ਕਰਜ਼ਾ ਚੁੱਕ ਕੇ ਉਹਨਾਂ ਨੇ ਇਹ ਜ਼ਮੀਨ ਲਈ ਸੀ। ਉਹਨਾਂ ਕਿਹਾ ਕਿ ਬਿਜਲੀ ਵਿਭਾਗ ਇਸ ਘਟਨਾ ਦੀ ਜ਼ਿੰਮੇਵਾਰ ਹੈ।
ਇਹ ਟਰਾਂਸਫਾਰਮ ਦੇ ਜਰੀਏ ਸਪਾਰਕ ਕਰਕੇ ਕਣਕ ਨੂੰ ਅੱਗ ਲੱਗ ਗਈ ਆ। ਇਹ 3 ਕਿੱਲੇ ਥਾਂ ਦੇ ਸੜ ਗਏ ਆ ਤੇ ਇਹ ਪਹਿਲਾਂ ਵੀ ਦੋ ਵਾਰੀ ਸੜੀ ਆ ਸਾਡੀ ਕਣਕ, ਉਹ 2 ਸਾਲ ਪਹਿਲਾਂ, ਤੇ ਉਦੋਂ ਵੀ ਅਸੀਂ ਅਰਜ਼ੀਆਂ ਦਿੱਤੀਆਂ ਤੇ ਸਾਡੀ ਕਿਸੇ ਨੇ ਸੁਣਵਾਈ ਨਹੀਂ ਕੀਤੀ। ਇਹ 3 ਵਜੇ, 3:30 ਵਜੇ ਦਾ ਟਾਈਮ ਆ। ਨਹੀਂ, ਅਸੀਂ ਫਾਇਰ ਬ੍ਰਿਗੇਡ ਨੂੰ ਫੋਨ ਨਹੀਂ ਕੀਤਾ, ਅਸੀਂ ਤੇ ਟਰੈਕਟਰਾਂ ਟਰੂਕਟਰਾਂ ਨਾਲ ਬਹੁਤ ਜ਼ੋਰ ਮਾਰਿਆ। ਹਾਂਜੀ, ਆਹ ਟਰਾਂਸਫਾਰਮ ਵੇਖੋ ਕਿਵੇਂ, ਉਹਦੀ ਮੇਨਟੇਨੈਂਸ ਨਹੀਂ ਕਰਦੇ, ਕੋਈ ਲੈਣਾ ਨਹੀਂ ਦੇਣਾ ਨਹੀਂ, ਉਹ ਤਾਰਾਂ ਸਾਰੀਆਂ ਟੁੱਟੀਆਂ ਪਈਆਂ, ਗਲੀਆਂ ਸੜੀਆਂ ਤੇ ਉਹਦਾ ਕਰਕੇ ਸਪਾਰਕ ਕਰਕੇ ਸਾਨੂੰ ਮਿਲਣਾ ਚਾਹੀਦਾ ਮੁਆਵਜ਼ਾ।
ਇਨਸਾਫ ਮਿਲਣਾ ਚਾਹੀਦਾ ਜਿਹੜੀ ਕਣਕ ਇਹ ਵੀਰ ਦੀ ਇਹ 3 ਕਿੱਲੇ ਪੈਲੀ ਵਿਚਾਰੇ ਸਾਰੀ ਕਣਕ ਲੂਸ ਗਈ ਆ, ਠੇਕੇ ਦੇ ਵਿਚਾਰੇ ਨੇ ਲਈ ਆ। ਤੇ ਜਿਹੜਾ ਬਿਜਲੀ ਮਹਿਕਮਾ ਕੋਈ ਸੁਣਵਾਈ ਕੋਈ ਕੁੱਖ ਨਹੀਂ ਕਰਦਾ। ਵੇਲੋ ਤਾਰਾਂ ਨਾਲ ਤਾਰਾਂ ਵੱਜੀਆਂ ਵਾ, ਅੱਗੇ ਵੀ ਦੋ ਤਿੰਨ ਵਾਰੀ ਇੱਥੋਂ ਕਣਕ ਸੜੀ ਆ। ਬਾਹਰ ਬਾਹਰ ਸਾਰੇ ਪੁੱਲ ਲੱਗੇ ਆ, ਉੱਥੇ ਵੀ ਟਰਾਂਸਫਾਰਮਰ ਰੱਖਿਆ ਜਾਂਦਾ, ਪਰ 24 ਘੰਟੇ ਵਾਲਾ ਟਰਾਂਸਫਾਰਮਰ ਕਣਕ ਦੇ ਵਿੱਚ ਹੀ ਰੱਖਿਆ ਹੋਇਆ। ਨੁਕਸਾਨ 1.5 ਲੱਖ ਦਾ ਵੀਰ ਜੀ ਹੋ ਗਿਆ ਵਾ। ਮੰਗ ਇਹੋ ਜਿਹੜਾ ਇਨਸਾਫ ਹੋਣਾ ਚਾਹੀਦਾ ਵਾ, ਜੋ ਮੁਆਵਜ਼ਾ ਮਿਲਣਾ ਚਾਹੀਦਾ ਵਾ ਟਰਾਂਸਫਾਰਮ।